ਹੁਣ ਅਸੀਂ ਕੁੜੀ ਦਾ ਵਿਆਹ ਦਿੱਤਾ ਤੇ ਸਾਨੂੰ ਬਹੁਤ ਮੁਸ਼ਕਲ ਆਈ ਆ ਵੀ ਅਸੀਂ ਕਹਿੰਦੇ ਵੀ ਸਾਡੀ ਧੀ ਦੀ ਚੱਲ ਵਧੀਆ ਸ਼ਾਦੀ ਹੋ ਜੇ।
ਬਸ ਇਹੋ ਸਮਾਨ ਹੈ, ਘਰਾਂ 'ਚ ਕੰਮ ਕਰੀਦਾ, ਉਹਨਾਂ ਨੇ ਲੈ ਤਾ ਥੋੜ੍ਹਾ ਥੋੜ੍ਹਾ ਅਤੇ ਆਹ ਸੂਟ ਮੈਨੂੰ ਗੁਆਂਢੀਆਂ ਨੇ ਸਵਾ ਤਾ।
ਹੁਣ ਗੁੜੀਆ ਦਾ ਵਿਆਹ, ਗੁੜੀਆ ਦੇ ਵਿਆਹ ਫਿਕਰ ਪਏ ਆ।
Amritsar ਦੇ ਸ਼ਹਿਰ ਦੇ ਸੁਲਤਾਨਵਿੰਡ ਵਾਸੀ ਬਲਵਿੰਦਰ ਸਿੰਘ ਦੀ ਇਸ ਦਰਦ ਭਰੀ ਕਹਾਣੀ ਨੂੰ PTC News ਵੱਲੋਂ ਪ੍ਰਮੁੱਖਤਾ ਨਾਲ ਵਿਖਾਇਆ ਗਿਆ ਸੀ, ਜਿਸ ਤੋਂ ਬਾਅਦ ਦਾਨੀ ਸੱਜਣਾ ਨੇ ਇਸ ਪਰਿਵਾਰ ਦੀ ਬਾਂਹ ਫੜੀ ਹੈ ਤੇ ਘਰ 'ਚ ਹੁਣ ਖੁਸ਼ੀਆਂ ਪਰਤ ਆਈਆਂ ਨੇ। ਕੁਝ ਦਿਨ ਪਹਿਲਾਂ ਤੱਕ ਤਾਂ ਇਸ ਘਰ ਵਿੱਚ ਮਾਯੂਸੀ ਦਾ ਆਲਮ ਸੀ। ਬਲਵਿੰਦਰ ਸਿੰਘ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹਨਾਂ ਆਪਣੀ ਧੀ ਦਾ ਵਿਆਹ ਤਾਂ ਰੱਖ ਲਿਆ ਸੀ, ਪਰ ਘਰੋਂ ਧੀ ਨੂੰ ਤੋਰਨ ਦੇ ਲਈ ਉਹਨਾਂ ਦੀ ਮਾਲੀ ਸਮਰੱਥਾ ਬਹੁਤ ਚੰਗੀ ਨਹੀਂ ਸੀ। ਇਸ ਗਰੀਬ ਪਰਿਵਾਰ ਦੀ ਇਸ ਕਹਾਣੀ ਨੂੰ PTC News ਵੱਲੋਂ ਨਸ਼ਰ ਕਰਨ ਤੋਂ ਬਾਅਦ ਵੱਡੀ ਗਿਣਤੀ ਵਿੱਚ ਦਰਸ਼ਕਾਂ ਨੇ ਵੇਖਿਆ ਅਤੇ ਅਨੇਕਾਂ ਹੀ ਦਾਨੀ ਸੱਜਣਾ ਤੇ ਸਮਾਜ ਸੇਵੀ ਸੰਸਥਾਵਾਂ ਹੁਣ ਬਲਵਿੰਦਰ ਸਿੰਘ ਦੇ ਘਰ ਧੀ ਦੇ ਵਿਆਹ ਲਈ ਲੋੜੀਂਦਾ ਸਮਾਨ ਦੇਣ ਪਹੁੰਚ ਰਹੀਆਂ ਨੇ। ਜਿਸ ਕਰਕੇ ਬਲਵਿੰਦਰ ਸਿੰਘ ਨੂੰ ਹੌਸਲਾ ਹੋਇਆ ਕਿ ਹੁਣ ਉਹ ਆਪਣੀ ਧੀ ਦੀਆਂ ਜਿੱਥੇ ਸਾਰੀਆਂ ਰੀਝਾਂ ਪੂਰੀਆਂ ਕਰ ਸਕਣਗੇ, ਉੱਥੇ ਹੀ ਉਸ ਦੇ ਨਵੇਂ ਗ੍ਰਹਿਸਥ ਜੀਵਨ ਲਈ ਲੋੜੀਂਦਾ ਸਮਾਨ ਜੋ ਉਹ ਪਹਿਲਾਂ ਨਹੀਂ ਦੇ ਸਕਦੇ ਸਨ, ਉਹ ਵੀ ਦੇ ਸਕਣਗੇ। ਇਸ ਮਦਦ ਲਈ ਬਲਵਿੰਦਰ ਸਿੰਘ ਨੇ PTC News ਦਾ ਧੰਨਵਾਦ ਕੀਤਾ ਹੈ।
ਤੁਸੀਂ ਪਹਿਲੇ ਦਿਨ ਹੀ ਬਣਾਈ ਸਾਡੀ ਵੀਡੀਓ ਤੇ ਬਹੁਤ ਵੀ ਫੈਲੀ ਆ ਤੇ ਲੋਕਾਂ ਨੇ ਵੀ ਚਲੋ ਮਦਦ ਸਾਡੀ ਕੀਤੀ ਆ। ਅਸੀਂ ਧੰਨਵਾਦ ਕਰਦੇ ਤੁਹਾਡਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਅਸੀਂ ਉਹਨਾਂ ਦਾ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ।
ਆ ਕੋਈ
ਜਿੰਨਾ ਚੀਜ਼ਾਂ ਦੀ ਸਾਨੂੰ ਉਮੀਦ ਵੀ ਨਹੀਂ ਸੀ ਵੀ ਅਸੀਂ ਆਪਣੀ ਧੀ ਨੂੰ ਦੇ ਸਕਾਂਗੇ, ਉਹ ਵੀ ਹੁਣ ਅਸੀਂ ਦੇਣੀਆਂ ਵਾ।
ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਤੀ।
ਜੋਤੀ, ਜਦੋਂ ਪਹਿਲੀ ਵੀਡੀਓ ਕੀਤੀ ਸੀ ਕਾਫੀ ਮਨ ਉਦਾਸ ਸੀਗਾ, ਹੁਣ ਕਿੰਨਾ ਕੁ ਮਨ ਖੁਸ਼ ਹੈ, ਕਿਉਂਕਿ ਲੋਕ ਆ ਰਹੇ ਨੇ, ਸਮਾਨ ਵੀ ਪਹੁੰਚਾ ਰਹੇ ਨੇ?
ਹਾਂਜੀ। ਹਾਂਜੀ, ਹੁਣ ਬਹੁਤ ਮਨ ਖੁਸ਼ ਆ। ਹਾਂਜੀ।
ਕੀ ਲੱਗਦਾ ਕਿ ਵਧੀਆ ਵਧੀਆ ਵਿਆਹ ਹੋ ਜਾਏਗਾ?
ਹਾਂਜੀ, ਵਧੀਆ ਵਧੀਆ।
ਜੋਤੀ ਨੇ ਸੋਚਿਆ ਸੀਗਾ ਕਿ ਇਦਾਂ ਦਾ ਵਿਆਹ ਹੋਏਗਾ ਹੁਣ?
ਨਹੀਂ, ਮੈਂ ਸੋਚਿਆ ਨਹੀਂ ਸੀ।
ਰੌਣਕਾਂ ਲੱਗਦਾ ਹੁਣ ਰੌਣਕਾਂ ਲੱਗਣਗੀਆਂ ਘਰ 'ਚ,
ਹਾਂਜੀ
ਹਾਂਜੀ।
ਕਿਉਂਕਿ ਪਹਿਲਾਂ ਕਹਿੰਦੇ ਪਰਿਵਾਰ ਦੇ ਲੋਕ ਵੀ ਲਾਗੇ ਨਹੀਂ ਸੀਗੇ।
ਹਾਂਜੀ ਹਾਂਜੀ।
ਹਾਂਜੀ।
ਕੀ ਤੁਹਾਨੂੰ ਕਾਹਦਾ ਧੰਨਵਾਦ ਕਰਨਾ ਚਾਹੋਗੇ ਤੁਸੀਂ?
ਮੈਂ PTC News ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਮੇਰਾ ਵਿਆਹ ਵਧੀਆ ਵਧੀਆ, ਗੁੜੀਆ ਦਾ ਵਧੀਆ ਵਧੀਆ ਵਿਆਹ ਕਰੋ, ਜੀ ਹੋ ਜਾਏ ਮੇਰੀ ਧੀ ਦਾ ਵਧੀਆ ਵਧੀਆ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਅੱਛਾ ਜੀ, ਤੇ ਹੁਣ ਲੋਕ ਆ ਰਹੇ, ਦਾਨੀ ਸੱਜਣ ਪਹੁੰਚ ਰਹੇ?
ਹਾਂਜੀ ਹਾਂਜੀ। ਹਾਂ, ਲੋਕ ਬੜੇ ਆਉਣ ਡਏ ਨਾ। ਹਾਂਜੀ ਹਾਂਜੀ। ਔਜਲਾ ਸਾਹਿਬ ਵੀ ਆਇਆ ਭਾਜੀ, ਔਜਲਾ ਸਾਹਿਬ ਦੀ ਪਾਰਟੀ ਉਹ ਵੀ ਆਈ ਮਹਾਰਾਜ ਜੀ।
ਔਜਲਾ ਸਾਹਿਬ ਦੀ ਪਾਰਟੀ।
ਉਹ ਵੀ ਕਹਿੰਦੇ ਜੋ ਤੁਹਾਡਾ ਨਾ ਜੋ ਤੁਹਾਨੂੰ ਚਾਹੀਦਾ ਸਾਨੂੰ ਲਿਖਤ ਲਿਆ ਕੇ ਦਿਓ, ਤੇ ਤੁਹਾਡਾ ਰੋਟੀ ਪਾਣੀ ਦਾ ਜੋ ਤੁਹਾਨੂੰ ਚੀਜ਼ ਦੀ ਲੋੜ ਸਾਨੂੰ ਦੱਸੋ, ਤੇ ਤੁਹਾਡੇ ਪੂਰੀ ਕਰਦੇ ਹਾਂ। ਹਾਂਜੀ।
ਉਧਰ ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਜਿੱਤ ਹਾਸਲ ਕਰਨ ਵਾਲੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ PTC News ਵੱਲੋਂ ਵਿਖਾਈ ਗਈ ਬਲਵਿੰਦਰ ਸਿੰਘ ਦੀ ਖਬਰ ਦਾ ਨੋਟਿਸ ਲੈਂਦਿਆਂ ਇਸ ਪਰਿਵਾਰ ਦੀ ਲੋੜੀਂਦੀ ਮਦਦ ਕੀਤੀ ਹੈ।
ਸਾਂਸਦ ਔਜਲਾ ਦੇ ਸਾਥੀ ਬਲਵਿੰਦਰ ਸਿੰਘ ਦੇ ਘਰ ਲੋੜੀਂਦਾ ਸਮਾਨ ਲੈ ਕੇ ਪਹੁੰਚੇ। ਇਸ ਮੌਕੇ ਉਹਨਾਂ PTC News ਵੱਲੋਂ ਅਜਿਹੀਆਂ ਖਬਰਾਂ ਵਿਖਾਏ ਜਾਣ ਦੀ ਸ਼ਲਾਘਾ ਕੀਤੀ। ਨਾਲ ਹੀ ਉਹਨਾਂ ਕਿਹਾ ਕਿ ਅਜਿਹੇ ਉਪਰਾਲੇ ਜਾਰੀ ਰਹਿਣੇ ਚਾਹੀਦੇ ਨੇ, ਤਾਂ ਹੀ ਗਰੀਬ ਅਤੇ ਲੋੜੀਂਦੇ ਪਰਿਵਾਰਾਂ ਦੀ ਆਵਾਜ਼ ਬੁਲੰਦ ਹੋ ਸਕਦੀ ਹੈ ਤੇ ਉਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ।
ਸਭ ਤੋਂ ਜ਼ਿਆਦਾ ਧੰਨਵਾਦ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇੱਕ ਪੁੰਨ ਵਾਲਾ ਕੰਮ ਕੀਤਾ ਹੈ ਜਿਹੜਾ ਵਿਖਾਇਆ। ਔਰ ਮੈਨੂੰ ਵਾਕਿਆ ਹੀ ਬੜਾ ਦੁੱਖ ਲੱਗਾ ਜਿਸ ਵੇਲੇ ਦੇਖਿਆ। ਮੈਂ PTC ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਲੋੜਵੰਦ ਪਰਿਵਾਰ ਦਾ ਜਿਹੜਾ ਇਹ ਹਾਲਾਤ ਵਿਖਾਏ, ਵਿਖਾਉਣੇ ਚਾਹੀਦੇ ਆ। ਇਹਨਾਂ ਪਰਿਵਾਰਾਂ ਨੂੰ ਜ਼ਰੂਰਤ ਆ, ਜਿਹੜੇ ਆ ਛੱਤਾਂ ਦੇ ਪੈਸੇ ਆਉਂਦੇ ਨੇ ਨਾ, ਇਹਨਾਂ ਪਰਿਵਾਰਾਂ ਨੂੰ ਜ਼ਰੂਰਤ ਆ ਸ਼ਗਨ ਸਕੀਮਾਂ ਦੀ, ਨੀਲੇ ਕਾਰਡਾਂ ਦੀ। ਅਤੇ ਇਹ ਜ਼ਰੂਰਤਾਂ ਨਾ ਸਾਨੂੰ ਵੀ ਲੱਗਦਾ ਵੀ ਇੱਥੋਂ ਤੱਕ ਪਹੁੰਚ ਨਹੀਂ ਪਾਉਂਦੀਆਂ, ਪਰ ਹੁਣ ਜਿਹੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਜਿਉਂ ਜਿਉਂ ਤੇਰਾ ਹੁਕਮ ਤਿਉਂ ਤਿਉਂ ਹੋਣਾ। ਹੁਣ ਗੁਰੂ ਸਾਹਿਬ ਦਾ ਜਦੋਂ ਹੁਕਮ ਹੋਇਆ ਤੇ ਸਾਨੂੰ ਉਹਨਾਂ ਲੈਣ ਦਾ ਕਰਨ ਕਰਾਉਣ ਵਾਲਾ ਉਹ ਆਪ ਹੀ ਆ। ਔਰ ਤੁਹਾਨੂੰ ਮੈਂ ਜਿਵੇਂ ਦੱਸਿਆ ਵੀ ਔਜਲਾ ਸਾਹਿਬ ਨੇ ਕਿਹਾ ਵੀ ਜਿਸ ਵੀ ਚੀਜ਼ ਦੀ ਜ਼ਰੂਰਤ ਹੈ, ਅਸੀਂ ਹਰ ਜਗ੍ਹਾ ਪਰਿਵਾਰ ਦੇ ਨਾਲ ਹੈ। ਪਰਿਵਾਰ ਇੱਕ ਲਿਸਟ ਬਣਾ ਕੇ ਸਾਡੇ। ਬਿਲਕੁਲ ਜੀ, ਔਜਲਾ ਸਾਹਿਬ ਆਉਣਗੇ, ਨਾ ਆਉਣਗੇ ਤੇ ਮਾਤਾ ਜੀ ਆਉਣਗੇ। ਅਸੀਂ ਇੱਥੇ ਹੀ ਆ, ਸਾਡੇ ਕੌਂਸਲਰ ਸਾਹਿਬ, ਸਾਡੇ ਵਾਰਡ ਇੰਚਾਰਜ ਇੱਥੇ ਹੀ ਨੇ। ਜਿਸ ਵੀ ਚੀਜ਼ ਦੀ ਜ਼ਰੂਰਤ ਆ, ਅਸੀਂ ਆਪਣੀ ਭੈਣ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਸੋ ਇੱਕ ਵਾਰ ਫੇਰ PTC News ਨੇ ਆਪਣਾ ਇਨਸਾਨੀ ਫਰਜ਼ ਨਿਭਾਉਂਦਿਆਂ ਆਪਣਾ ਫਰਜ਼ ਪੂਰਾ ਕੀਤਾ ਹੈ ਅਤੇ ਸਾਨੂੰ ਖੁਸ਼ੀ ਹੈ ਕਿ PTC ਦੇ ਦਰਸ਼ਕਾਂ ਵੱਲੋਂ ਅੱਗੇ ਆ ਕੇ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਗਈ ਹੈ ਤੇ ਇਸੇ ਤਰ੍ਹਾਂ ਸਾਡਾ ਇਹ ਉਪਰਾਲਾ ਜਾਰੀ ਰਹੇਗਾ ਤਾਂ ਜੋ ਹੋਰ ਗਰੀਬ ਪਰਿਵਾਰਾਂ ਦੀ ਮਦਦ ਹੋ ਸਕੇ। ਅੰਮ੍ਰਿਤਸਰ ਤੋਂ PTC News ਲਈ ਮਨਿੰਦਰ ਸਿੰਘ ਮੋਂਗਾ ਦੀ ਰਿਪੋਰਟ।